ਤੇ ਜਿਹੜੇ ਪੰਥ ਦੀ ਪਿੱਠ ਵਿੱਚ ਛੁਰੇ ਮਾਰਦੇ ਆ ਨਾ, ਉਹ ਮਤਾਂ ਭੁਲੇਖੇ ਕਾ ਖਾਣ ਵੀ ਜਾਂ ਚੋਲੇ ਪਾ ਕੇ ਜਾਂ ਆਪਣੇ ਆਪ ਨੂੰ ਸੋਹਣੇ ਜਿਹੇ ਰੂਪ ਬਣਾ ਕੇ ਵੀ ਉਹੋ ਜਿਹੀਆਂ ਬਾਬੇ ਜਰਨੈਲ ਸਿੰਘ ਵਾਲੀਆਂ ਫੀਲਿੰਗਾਂ ਲੁੱਕ ਉਹੋ ਜਿਹੀ ਬਣਾ ਕੇ ਵੀ ਅਸੀਂ ਦਰ ਪ੍ਰਵਾਨ ਚੜ ਜਾਂਗੇ। ਪ੍ਰਵਾਨ ਉਹ ਚੜਦਾ ਖਾਲਸਾ ਜੀ ਜਿਹੜਾ ਉਹਦੀ ਨਜ਼ਰ 'ਚ ਪ੍ਰਵਾਨ ਹੋਵੇ। ਗੁਰੂ ਕਿਰਪਾ ਕਰੇ, ਬੋਲਣ ਨੂੰ ਤੇ ਬਹੁਤ ਕੁਝ ਬੋਲਿਆ ਜਾ ਸਕਦਾ। ਉਹ ਜਿਹੜੀ ਮਾਂ ਨੂੰ ਅੱਜ ਵੀ ਉਹ ਤੁੱਕੀ ਦੇ ਧੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ, ਸ਼ਰਾਬੀ ਕਬਾਬੀ ਕੋਈ ਕਿਤੇ ਬੈਠਾ ਕੋਈ ਕਿਤੇ, ਉਹ ਉਹ ਚੁੱਕ ਕੇ ਗੱਲਾਂ ਕਰਨਗੇ। ਕਈ ਤੇ ਉਹ ਇਦਾਂ ਦੇ ਆਉਂਦੇ ਵੀ ਸਾਡੇ ਵਰਗਾ ਹੈ ਹੀ ਨਹੀਂ ਕੋਈ, ਸਾਤੋਂ ਪਹਿਲਾਂ ਜੰਮਿਆ ਹੀ ਨਹੀਂ ਕੋਈ, ਅਸੀਂ ਜੰਮੇ ਆ, ਪਹਿਲਿਆਂ ਨੇ ਕੀਤਾ ਹੀ ਕੁਛ ਨਹੀਂ, ਨਾ ਹੋਰ ਕਿਸੇ ਤੋਂ ਨਾ ਮੈਂ ਹੀ ਕਰਨਾ। ਉਹ ਇਦਾਂ ਦੇ ਨਹੀਂ ਸੀ। ਦੀਪ ਦੇ ਮਨ 'ਚ ਵੀ ਕਦੇ ਸੋਚ ਨਹੀਂ ਸੀ ਆਈ। ਦੀਪ ਸਿੱਧੂ ਵੀਰੇ ਦੇ ਸਾਡੇ ਦੇ ਉਹ ਉਹ ਨਿਭਦਾ ਸੀ। ਇਦਾਂ ਹੀ ਅਵਤਾਰ ਸਿੰਘ ਖੰਡਾ ਸੀ। ਉਹਨੂੰ ਜੇ ਕੋਈ ਗੱਲ ਕਹੀ ਵੀ ਨਾ, ਆ ਬਚਨ ਜਿਹੜੇ ਹੁਣ ਚੱਲਦੇ ਨੇ, ਜਾਣਦੇ ਤੁਸੀਂ ਸਾਰੇ ਹੀ ਹੋ, ਮੌਤ ਤੇ ਵੀ ਗਿਲਾ ਆਉਂਦਾ, ਐ ਕਜ਼ਾ तुझसे वो नादानी हुई, तूने फूल वो तोड़ा जिससे गुलशन में वीरानी हुई। ਉਹ ਕੱਲਾ ਹੀ ਸੀ ਮਾਪਿਆਂ ਦਾ। ਕਈ ਤਰ੍ਹਾਂ ਦੀਆਂ ਮਨ ਦੇ ਵਿੱਚ ਬੈਠਿਆਂ ਬੈਠਿਆਂ ਵਿਚਾਰਾਂ ਬਣ ਜਾਂਦੀਆਂ ਜਦੋਂ ਆਪਾਂ ਸੁਣਦੇ ਆ ਨਾ। ਮਾਨ ਸਾਹਿਬ ਹੋਰੀ ਉਹ ਕਿੰਨੀਆਂ ਡੂੰਘੀਆਂ ਗੱਲਾਂ ਕਰਕੇ ਗਏ। ਪਹਿਲਾਂ ਵਕੀਲ ਸਾਹਿਬ ਹੋਰੀ, ਉਹਨਾਂ ਨੇ ਵੇਖੋ ਜਿਵੇਂ ਆ ਗੁਲਦਸਤਾ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਨਾਲ ਹੀ ਸੋਹਣਾ ਲੱਗਦਾ, ਇਹ ਵੀ ਮਹਾਰਾਜ ਦਾ ਪੰਥ ਪਰਿਵਾਰ ਆ। ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ, ਸਾਰੇ ਹੀ ਸਤਿਕਾਰਯੋਗ ਹੁੰਦੇ ਨੇ। ਜਦੋਂ ਇਦਾਂ ਸਿਰ ਜੋੜ ਕੇ ਪੰਥ ਜਦੋਂ ਵੀ ਬੈਠਿਆ ਤੇ ਜਦੋਂ ਸਾਡੇ ਪੁਰਾਣੇ ਇਤਿਹਾਸ ਵੇਖਦੇ ਆ, ਉਹਨਾਂ ਦੇ ਵੀ ਸਿਰ ਵੱਟਵੇਂ ਵੈਰ ਸੀ, ਉਹ ਇੱਕ ਦੂਜੇ ਨੂੰ ਨਹੀਂ ਸੀ ਵੇਖ ਕੇ ਸਿਖਾਉਂਦੇ। ਪਰ ਜਿਵੇਂ ਅੱਜ ਇਹ ਸੱਚਾਈ ਜੇ ਪਿਆਰ ਦੇ ਵਿੱਚ, ਅਦਬ ਦੇ ਵਿੱਚ ਐਦਾਂ ਜੁੜ ਕੇ ਬੈਠੋਗੇ ਨਾ, ਇਹ ਮੋਦੀਆਂ, ਇਹ ਸ਼ਾਹਾਂ ਸ਼ੂਹਾਂ ਨੂੰ ਇਹਨਾਂ ਨੂੰ ਗਸ਼ੀਆਂ ਪੈਣਗੀਆਂ। ਜਿੱਦਣ ਕੱਲੇ ਕੱਲੇ ਤੁਰੇ ਫਿਰਾਂਗੇ, ਉਹ ਸਾਨੂੰ ਕੁਝ ਨਹੀਂ ਜਾਣਨਗੇ। ਤੇ ਦੂਜੀ ਗੱਲ, ਵੀਰ ਅਵਤਾਰ ਸਿੰਘ ਖੰਡਾ, ਮੇਰੀਆਂ ਜਦੋਂ ਇੰਗਲੈਂਡ ਜਾਂਦਾ ਉੱਥੇ ਦੀਆਂ ਉਹਦੀਆਂ ਉਹ ਮੇਰੀਆਂ ਯਾਦਾਂ ਨੇ ਕਿ ਉਹ ਜਦੋਂ ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਨਾ, ਉਹ ਵੀਰੇ ਨੇ ਉਸ ਗੱਲ ਨੂੰ ਬਹੁਤ ਦੁਨੀਆ 'ਚ ਪਹੁੰਚਾਇਆ। ਔਰ ਦੂਜੀ ਗੱਲ, ਉਹ ਬਹੁਤ ਹੀ ਸਾਧ ਸੰਗਤ ਜੀ ਨਿਮਰਤਾਵਾਨ ਸੀ। ਜਿਵੇਂ ਦੀਪ ਸਿੱਧੂ, ਕਈ ਤੇ ਉਹ ਇਦਾਂ ਦੇ ਆਉਂਦੇ ਵੀ ਸਾਡੇ ਵਰਗਾ ਹੈ ਹੀ ਨਹੀਂ ਕੋਈ, ਸਾਤੋਂ ਪਹਿਲਾਂ ਜੰਮਿਆ ਹੀ ਨਹੀਂ ਕੋਈ, ਅਸੀਂ ਜੰਮੇ ਆ, ਪਹਿਲਿਆਂ ਨੇ ਕੀਤਾ ਹੀ ਕੁਛ ਨਹੀਂ, ਨਾ ਹੋਰ ਕਿਸੇ ਤੋਂ ਨਾ ਮੈਂ ਹੀ ਕਰਨਾ। ਉਹ ਇਦਾਂ ਦੇ ਨਹੀਂ ਸੀ। ਦੀਪ ਦੇ ਮਨ 'ਚ ਵੀ ਕਦੇ ਸੋਚ ਨਹੀਂ ਸੀ ਆਈ। ਦੀਪ ਸਿੱਧੂ ਵੀਰੇ ਦੇ ਸਾਡੇ ਦੇ ਉਹ ਉਹ ਨਿਭਦਾ ਸੀ। ਇਦਾਂ ਹੀ ਅਵਤਾਰ ਸਿੰਘ ਖੰਡਾ ਸੀ। ਉਹਨੂੰ ਜੇ ਕੋਈ ਗੱਲ ਕਹੀ ਵੀ ਨਾ, ਆ ਬਚਨ ਜਿਹੜੇ ਹੁਣ ਚੱਲਦੇ ਨੇ, ਜਾਣਦੇ ਤੁਸੀਂ ਸਾਰੇ ਹੀ ਹੋ, ਮੌਤ ਤੇ ਵੀ ਗਿਲਾ ਆਉਂਦਾ, ਐ ਕਜ਼ਾ तुझसे वो नादानी हुई, तूने फूल वो तोड़ा जिससे गुलशन में वीरानी हुई। ਉਹ ਕੱਲਾ ਹੀ ਸੀ ਮਾਪਿਆਂ ਦਾ ਪੁੱਤ, ਪਰ ਅੰਮਾ, ਇਹ ਮਾਂ ਦਾ ਕਿੱਡਾ ਵੱਡਾ ਦਿਲ ਆ। ਉਹ ਜਿਹੜੀ ਮਾਂ ਨੂੰ ਅੱਜ ਵੀ ਉਹ ਦੁੱਕੀ ਦੇ ਧੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ, ਸ਼ਰਾਬੀ ਕਬਾਬੀ ਕੋਈ ਕਿਤੇ ਬੈਠਾ ਕੋਈ ਕਿਤੇ, ਉਹ ਉਹ ਚੁੱਕ ਕੇ ਗੱਲਾਂ ਕਰਨਗੇ। ਜੇ ਹਰੀ ਨਾਉ ਵਰਗਾ, ਉਹ ਤੁਸੀਂ ਤੇ ਪੁੱਤ ਬਣ ਨਹੀਂ ਸਕੇ, ਉਹ ਮਾਂ ਦਾ ਦਰਦ ਵੰਡਾਉਂਦਾ, ਤੁਸੀਂ ਟਾਰਗੇਟ ਕਰੋਗੇ? ਪਰ ਵੀਰੋ, ਅੱਜ ਜਿੰਨੇ ਬੈਠੇ ਹੋ ਨਾ ਤੁਸੀਂ, ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਆ, ਇਹ ਗੱਲ ਇਹ ਨਾ ਹੋਵੇ ਵੀ ਸਾਲ ਬਾਅਦ ਇਕੱਠੇ ਫਿਰ ਹੋ ਜਾਈਏ, ਦਿਨ ਮਨਾਤਾ, ਗੱਲ ਗਈ ਗੁਜ਼ਰੀ ਹੋ ਗਈ, ਏਦਾਂ ਨਹੀਂ। ਮਾਤਾ ਤੇ ਉਹ ਭੈਣ ਉਹਨੀ ਪੰਥ ਲੇਖੇ ਲਾਤਾ ਸਾਰਾ ਕੁਝ, ਤੇ ਅੱਜ ਪੰਥ ਦਾ ਫਰਜ਼ ਬਣਦਾ। ਢਿੱਡੋਂ ਜੰਮਿਆਂ ਦੀ ਖੇਡ ਵੱਖਰੀ ਹੁੰਦੀ ਏ, ਮੰਨਦੇ ਆ, ਪਰ ਕਈ ਵਾਰੀ ਉਹ ਗੁਰੂ ਦੀ ਕਲਾ ਬਣ ਜਾਂਦੀ ਆ। ਜਿਹੜੇ ਧਰਮ ਦੇ ਪੁੱਤ ਵੀ ਬਣੇ ਆ, ਉਹ ਅੰਗੀਠਾ ਬਾਬੇ ਜੱਸਾ ਸਿੰਘ ਆਹਲੂਵਾਲੀਏ ਦਾ, ਉਹ ਧਰਮ ਦਾ ਪੁੱਤ ਬਣਿਆ ਸੀ ਨਵਾਬ ਕਪੂਰ ਸਿੰਘ ਦਾ, ਤੇ ਉਹ ਰਾਜ ਭਾਗ ਦਾ ਮਾਲਕ ਬਣ ਗਿਆ। ਕਹਿੰਦਾ ਬਾਪੂ ਮੈਨੂੰ ਤਾਂ ਛੇੜਦੇ ਹਮਕੋ ਤੁਮਕੋ ਕਹਿ ਕੇ। ਆਂਦਾ ਪੁੱਤ ਇਹ ਉਹ ਪੰਥ ਆ, ਮੈਂ ਵੀ ਇਹਨਾਂ ਦੇ ਘੋੜਿਆਂ ਦੀ ਲਿੱਦ ਹਟਾਉਂਦਾ ਹੁੰਦਾ ਸੀ, ਇਹ ਉਹ ਪੰਥ ਆ, ਇਹਨਾਂ ਨੇ ਮੈਨੂੰ ਨਵਾਬੀਆਂ ਦੇ ਕੇ ਨਵਾਬ ਨਵਾਬ ਉਹ ਵੱਡੀ ਕਿਰਪਾ ਕਰ ਦਿੱਤੀ, ਨਵਾਜ਼ ਦਿੱਤਾ। ਉਹ ਮੇਰੇ ਸੋਹਣਿਆ ਪੁੱਤਰਾ, ਇਹਨਾਂ ਦੀ ਸੇਵਾ ਤੋਂ ਮੁੱਖ ਨਾ ਮੋੜੀ, ਤੂੰ ਦਾਣਾ ਵਰਤਾਈ ਚੱਲ। ਹਮਕੋ ਤੁਮਕੋ ਕਹਿੰਦੇ ਉਹ ਤੇ ਵੱਡੇ ਸਾਹਿਬ ਲੋਕ ਕਰਦੇ, ਕੀ ਪਤਾ ਤੈਨੂੰ ਸੁਲਤਾਨ ਉਲ ਕੌਮ ਹੀ ਬਣਾ ਦੇਣਾ। ਔਰ ਬਣਿਆ। ਧਰਮ ਦੇ ਪੁੱਤ ਵੀ ਹੁੰਦੇ ਆ, ਉਹ ਬਣਨਾ। ਮਾਤਾ ਜੀ ਔਰ ਭੈਣ ਜੀ, ਬਹੁਤ ਦਰਦ ਬਹੁਤ ਆ, ਜਿਹੜਾ ਕੋਈ ਕੋਲ ਬਹਿ ਕੇ ਪਤਾ ਤਾਂ ਉਦੋਂ ਹੀ ਲੱਗਦਾ ਨਾ, ਪਰ ਉਹ ਦਰਦ ਵੰਡਾਇਆ ਹੀ ਜਾ ਸਕਦਾ। ਆਪਾਂ ਹੋਰ ਕਰ ਵੀ ਕੀ ਸਕਦੇ ਆ? ਸਾਰਿਆਂ ਨੂੰ ਹੀ ਬੇਨਤੀਆਂ, ਸਾਰੀਆਂ ਜਥੇਬੰਦੀਆਂ ਇਦਾਂ ਹੀ ਸਿਰ ਜੋੜ ਕੇ ਬੈਠੋ, ਇਕੱਠੇ ਹੋ ਜਾਓ। ਕੋਈ ਭਾਰ ਵੱਧ ਚੱਕ ਸਕਦਾ, ਕੋਈ ਘੱਟ ਚੁੱਕ ਸਕਦਾ, ਜਿੱਥੇ ਜਿੱਥੇ ਜਿਹਦੀ ਜਿਹੜੀ ਵੀ ਜ਼ਿੰਮੇਵਾਰੀ ਆ ਉਹ ਨਿਭਾਵੇ। ਔਰ ਦਿਲ ਤੋਂ ਧੰਨਵਾਦ, ਪ੍ਰਬੰਧ ਦਾ ਵੀ ਧੰਨਵਾਦ। ਬਾਬਾ ਅਟਲ ਸਾਹਿਬ, ਇਹ ਉਹ ਬਾਬਾ ਅਟਲ ਸਾਹਿਬ ਆ, ਜਦੋਂ ਚੜ੍ਹਾਈ ਕੀਤੀ ਮਾਤਾ ਜੀ ਨੇ ਗਿਲਾ ਕੀਤਾ ਵੀ ਮਹਾਰਾਜ ਵੀ ਕੀ ਸੀ, ਨਿੱਕਾ ਜਿਹਾ ਬੱਚਾ ਸੀ ਤੁਹਾਡਾ ਮਹਾਰਾਜ, ਉਹਨੂੰ ਕਿਹਨੇ ਜਾਣਨਾ? ਮਹਾਰਾਜ ਕਹਿੰਦੇ ਕੋਤਵਾਲਿਆ ਅੰਮ੍ਰਿਤਸਰ ਸਾਹਿਬ 'ਚ ਇਹਦੇ ਦਰ ਤੇ ਜਿਹਦੀ ਹਾਜ਼ਰੀ ਹੋਵੇਗੀ ਉਹਦੀ ਹਾਜ਼ਰੀ। ਔਰ ਅੱਜ ਅਵਤਾਰ ਸਿੰਘ ਖੰਡਾ ਔਰ ਹਰਦੀਪ ਸਿੰਘ ਨਿੱਝਰ ਸਾਰੇ ਸ਼ਹੀਦਾਂ ਦੇ ਹਾਜ਼ਰੇ ਉਹ ਦਰਗਾਹ 'ਚ ਆ, ਤਾਂ ਹੀ ਬਾਬੇ ਅਟਲ ਦੇ ਚਰਨਾਂ 'ਚ ਲੱਗ ਰਹੇ ਆ। ਉਹ ਸਾਡੇ ਵੀਰੇ ਕਿਤੇ ਇੱਧਰ ਉੱਧਰ ਜਾ ਹੀ ਨਹੀਂ ਸਕਦੇ। ਯਾਦ ਰੱਖਿਓ, ਬਾਜਾਂ ਵਾਲੇ ਦੇ ਪੁੱਤ ਜਿਹਦਾ ਪਿਓ ਸ਼ਹੀਦ ਹੋਵੇ, ਜਿਹਦਾ ਤਾਇਆ ਸ਼ਹੀਦ ਹੋਵੇ, ਤੇ ਆਪ ਉਹਨਾਂ ਦੀ ਲਿਸਟ ਵਿੱਚ ਉਹ ਸ਼ਹੀਦਾਂ ਦੇ ਪਰਿਵਾਰ ਸ਼ਹੀਦਾਂ ਕੋਲ ਹੀ ਜਾਣੇ ਆ। ਕਲਗੀਧਰ ਦੇ ਪੋਤੇ ਆ, ਕਲਗੀਧਰ ਕੋਲੋਂ ਆਏ ਆ ਤੇ ਉਹਦੇ ਕੋਲ ਹੀ ਜਾਣਾ। ਦੂਜਾ ਤੀਜਾ ਆ ਵੀਰੇ ਨੇ ਯਤਨ ਕੀਤਾ ਸੀ ਵੀ ਉਹਨਾਂ ਦੇ ਤਾਂ ਪੈਗੰਬਰ ਵੀ ਲੁਕ ਛਿਪ ਕੇ ਵਾਰ ਕਰਦੇ ਰਹੇ। ਸਾਡਾ ਪਿਓ ਉਹ ਆ ਤੇ ਸਾਡਾ ਪੰਥ ਉਹ ਆ, ਦੱਸ ਕੇ ਦੱਸ ਕੇ ਵਾਰ ਕਰਦੇ ਆ। ਟੀਸੀ ਦਾ ਬੇਰ ਲਾਹੁਣਾ ਆਉਂਦਾ। ਜਿਨ੍ਹਾਂ ਜਿਨ੍ਹਾਂ ਪੰਥ ਨਾਲ ਵਾਧੀਆਂ ਕੀਤੀਆਂ ਉਹਨਾਂ ਨੂੰ ਭੁਗਤਣਾ ਪਿਆ ਤੇ ਭੁਗਤਣਾ ਹੋਣ ਵਾਲਿਆਂ ਨੂੰ ਵੀ ਪਵੇਗਾ। ਤੇ ਜਿਹੜੇ ਤੇ ਜਿਹੜੇ ਪੰਥ ਦੀ ਪਿੱਠ ਵਿੱਚ ਛੁਰੇ ਮਾਰਦੇ ਆ ਨਾ, ਉਹ ਮਤਾਂ ਭੁਲੇਖੇ ਕਾ ਖਾਣ ਵੀ ਜਾਂ ਚੋਲੇ ਪਾ ਕੇ ਜਾਂ ਆਪਣੇ ਆਪ ਨੂੰ ਸੋਹਣੇ ਜਿਹੇ ਰੂਪ ਬਣਾ ਕੇ ਵੀ ਉਹੋ ਜਿਹੀਆਂ ਬਾਬੇ ਜਰਨੈਲ ਸਿੰਘ ਵਾਲੀਆਂ ਫੀਲਿੰਗਾਂ ਲੁੱਕ ਉਹੋ ਜਿਹੀ ਬਣਾ ਕੇ ਵੀ ਅਸੀਂ ਦਰ ਪ੍ਰਵਾਨ ਚੜ ਜਾਂਗੇ। ਪ੍ਰਵਾਨ ਉਹ ਚੜਦਾ ਖਾਲਸਾ ਜੀ ਜਿਹੜਾ ਉਹਦੀ ਨਜ਼ਰ 'ਚ ਪ੍ਰਵਾਨ ਹੋਵੇ। ਗੁਰੂ ਕਿਰਪਾ ਕਰੇ, ਬੋਲਣ ਨੂੰ ਤੇ ਬਹੁਤ ਕੁਝ ਬੋਲਿਆ ਜਾ ਸਕਦਾ। ਮਾਤਾ ਜੀ, ਉਹ ਅਵਤਾਰ ਸਿੰਘ ਖੰਡਾ, ਉਹ ਨਿੱਕਾ ਸੀ, ਬਹੁਤ ਪਿਆਰਾ ਸੀ। ਮਾਂ ਤੇਰਾ ਵਿਛੋੜਾ ਜੇ ਉਹ ਕੰਵਰ ਦਲੀਪ ਸਿੰਘ, ਉਹਦਾ ਵਿਛੋੜਾ ਮਾਂ ਜਿੰਦਾ ਨਾਲ ਪਿਆ ਨਾ, ਉਹੀ ਉਹੀ ਨਹੀਂ ਭੁੱਲਦੇ ਸੀ। ਤੇ ਇਹ ਵੀ ਤੇ ਇਹ ਵੀ ਤੇ ਇਹ ਮਾਵਾਂ ਇਹ ਮਾਵਾਂ ਨੇ ਉਹ ਜਿਨੀ ਵਾਰ ਤੇ ਇੱਕ ਤਾਂ ਨਾ ਕੋਈ ਧਨ ਮਾਲ ਇਕੱਠੇ ਕਰਨ ਤੇ ਲੱਗ ਗਿਆ, ਕੋਈ ਇੱਧਰ ਨੂੰ ਭੱਜ ਤੇ ਕੋਈ ਉਧਰ ਨੂੰ। ਇਹ ਮਾਵਾਂ ਦਾ ਸਤਿਕਾਰ ਖਾਲਸਾ ਜੀ ਕਰੀਏ, ਇਹਨਾਂ ਮਾਵਾਂ ਨੂੰ ਦਿਲੋਂ ਪ੍ਰਣਾਮ ਆ। ਤੁਸੀਂ ਸਾਰੇ ਹੀ ਬਹੁਤ ਸਤਿਕਾਰਯੋਗ। ਜੇ ਜਰਨੈਲਾਂ ਦੀ ਗੱਲ ਕਰੀਏ ਆ, ਵੱਡੇ ਵੱਡੇ ਜਰਨੈਲ ਹੀ ਬੈਠੇ ਸਾਰੇ, ਜਿਨ੍ਹਾਂ ਜੰਗਾਂ ਲੜੀਆਂ ਤੇ ਸਰਕਾਰਾਂ ਨੂੰ ਐ ਹਲਕ 'ਚ ਹੱਥ ਦੇ ਕੇ ਫੜਿਆ। ਲਾਹੌਰੀਆ ਸਾਹਿਬ, ਬਾਬਾ ਜੀ, ਸਾਰੇ ਕਿਹਦਾ ਕਿਹਦਾ ਜ਼ਿਕਰ ਕਰੀਏ, ਲੀਡਰ ਸਾਹਿਬਾਨ ਉਹ ਵੀ ਤੁਸੀਂ ਸਾਰੇ ਪਿਆਰ ਵਾਲੇ ਬੈਠੇ ਹੋ। ਬਸ ਆਹੀ ਗਲ 'ਚ ਪੱਲਾ ਪਾ ਕੇ ਹੱਥ ਬੰਨ ਕੇ ਬੇਨਤੀ ਵੀ ਇਦਾਂ ਹੀ ਰਿਹਾ ਕਰੋ, ਇਦਾਂ ਹੀ ਇਕੱਠੇ ਰਹੋ, ਇੱਕ ਦੂਜੇ ਦਾ ਅਦਬ ਕਰੋ। ਸਟੇਜ ਦੀ ਸੇਵਾ ਨਿਭਾਉਣ ਵਾਲੇ ਵੀਰੇ ਵੀ ਬੜੇ ਪ੍ਰੇਮ ਨਾਲ ਔਰ ਚੜ੍ਹਦੀ ਕਲਾ 'ਚ ਸਾਰੇ ਹੀ ਰਹੋ। ਜਿੰਨੀਆਂ ਫੌਜਾਂ ਆਈਆਂ, ਨਾਮ ਸਾਰੀ ਸਤਿਕਾਰਯੋਗ ਤੇ ਸਭ ਦੀ ਹਾਜ਼ਰੀ ਲੱਗ ਗਈ। ਨਾਨਕ ਨਾਮ ਚੜ੍ਹਦੀ ਕਲਾ, ਬਾਬਾ ਅਟਲ। ਜਿੱਥੇ ਕਹਿੰਦੇ ਨਾ ਵੀ ਪੱਕੀਆਂ ਪਕਾਈਆਂ ਘੱਲ, ਉੱਥੇ ਅੱਜ ਇਹ ਵੀ ਮੰਗੀਏ, ਬਾਬਾ ਅਟਲ, ਉਹ ਦੁਸ਼ਟਾਂ ਨੇ ਜਿਹੜੇ ਸਾਡੇ ਵੀਰ ਖੋਏ ਆ, ਉਹ ਚੰਗੀਆਂ ਰੂਹਾਂ ਬਾਬਾ ਅਟਲ ਮੁੜ ਕੇ ਘੱਲ, ਉਹ ਸਾਨੂੰ ਮੁੜ ਕੇ ਚਾਹੀਦੇ ਆ ਤਾਂ ਕਿ ਉਹ ਆ ਕੇ ਫਿਰ ਪੰਥ ਦਾ ਚੜ੍ਹਦੀ ਕਲਾ ਦੇ ਅੰਦਰ ਇਹ ਸੰਘਰਸ਼ ਲੜਨ। ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।